ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲਾਉਣੇ ਆ ਮੱਛਰਦਾਨੀ ਮੱਝਾਂ ਨੂੰ, ਮੱਛਰ ਬਹੁਤ ਜ਼ਿਆਦਾ ਹੋ ਗਿਆ। ਚਲੋ ਨਾਲੇ ਆਪਾਂ ਕਰਦੇ ਹਾਂ ਆਪਾਂ ਕੰਮ ਧੰਦੇ, ਸਬਜ਼ੀ ਸੁਬਜ਼ੀ ਬਣਾਉਣੇ ਆ। ਮੌਸਮ ਦੇਖੋ, ਮੌਸਮ ਬਹੁਤ ਵਧੀਆ ਹੋ ਗਿਆ, ਤੁਹਾਨੂੰ ਦਿਖਾਉਣੇ ਆ। ਨਾਲੇ ਆਪਾਂ ਚਲੋ ਲਾਈਏ ਮੱਛਰਦਾਨੀ। ਦੇਖੋ ਮੌਸਮ, ਬੱਦਲਵਾਈ ਐਂ ਬਣ ਰਹੀ ਆ। ਬਹੁਤ ਜ਼ਿਆਦਾ ਗਰਮੀ ਸੀਗੀ, ਠੰਡਾ ਹੋ ਗਿਆ ਮੌਸਮ। ਹਾਂ ਦੇਖੋ ਜੀ। ਇੱਧਰ ਤੇ ਜਮੀ ਐ ਹੋ ਰਿਹਾ ਵੀ ਮੀਂਹ ਆਉਣ ਨੂੰ ਤਿਆਰ ਹੋ ਰਿਹਾ। ਚਲੋ ਠੰਡ ਹੋ ਗਈ, ਬੱਦਲਵਾਈ ਹੋ ਗਈ, ਹਵਾ ਚੱਲ ਪਈ ਵਧੀਆ। ਚਲੋ ਆਪਾਂ ਅੱਜ ਠੰਡੇ ਮੌਸਮ ਦਾ ਉਹ ਕਰੀਏ, ਆਪਾਂ ਲਾਹਾ ਤੱਕੀਏ, ਲਾ ਦਈਏ ਮੱਛਰਦਾਨੀ। ਗਰਮੀ ਚ ਆਏਂ ਸੀਗਾ ਵੀ ਬਾਹਲੇ ਦਿਨ ਹੋ ਗਏ ਸੀਗੇ ਵੀ ਗਰਮੀ ਕਰਕੇ ਲਾਈ ਨਹੀਂ ਗਈ, ਮੱਝਾਂ ਦਾ ਬਾਹਲਾ ਬੁਰਾ ਹਾਲ ਸੀਗੇ। ਚਲੋ ਜੀ ਆਪਾਂ ਮੱਛਰਦਾਨੀ ਲਾਉਣੀ ਸਟਾਰਟ ਕਰਦੇ ਹਾਂ। ਇੱਧਰ ਸਿਰੇ ਤੇ ਉਹ ਕਰ ਲਓ। ਇੱਧਰ ਪੌੜੀ ਲਿਆਉਣੀ ਪਊ ਚੱਕ ਕੇ ਪਹਿਲਾਂ। ਲਓ ਜੀ, ਆਹ ਦੇਖੋ ਆਪਾਂ ਟੰਗ ਦਈਏ ਮੱਛਰਦਾਨੀ। ਆਹ ਦੇ ਤਾਂ ਫਟ ਗਈ ਥੋੜੀ ਥੋੜੀ ਇਹ, ਇਸ ਸਾਲ ਫਿਰ ਡੰਗ ਲੈ ਜੂਗਾ। ਚਲੋ ਗਾਹਾਂ ਨੂੰ ਆਪਾਂ ਨਵੀਂ ਲਿਆ ਕੇ ਲਾ ਦਾਂਗੇ। ਹਾਲੇ ਵਧੀਆ ਪਈ ਆ, ਸਾਨੂੰ ਇਹ ਵੀ ਚਲੇ ਖਰਾਬ ਆ, ਇਸ ਵਾਰ ਨਵੀਂ ਲਿਆਵਾਂਗੇ, ਹੁਣ ਸਰ ਜੂਗਾ। ਚਲੋ ਜੀ, ਇਸ ਵਾਰ, ਗਾਹਾਂ ਵਾਲੀ ਵਾਰ ਆਪਾਂ ਨਵੀਂ ਲਿਆਵਾਂਗੇ। ਚਲੋ। ਲਓ ਜੀ, ਆਪਾਂ ਮੱਛਰਦਾਨੀ ਲਾਈ ਜਾਂਦੇ ਆ। ਆ ਦੇਖੋ, ਥੱਲੇ ਤਾਂ ਪੌੜੀ ਛੋਟੀ ਸੀ ਆਪਣੀ, ਉਹ ਦੇਖੋ ਰੇਹੜੀ 'ਚ ਧਰ ਕੇ ਆਪਾਂ ਨੇ ਸਟੂਲ ਜਿਹਾ, ਇਸ ਤਰ੍ਹਾਂ ਆਪਾਂ ਸਾਰੇ ਟੰਗ ਦਾਂਗੇ। ਮੱਛਰਦਾਨੀ ਲਾਉਣੀ ਤਾਂ ਆਪਣੇ ਬਹੁਤ ਆਸਾਨ ਆ। ਦੋ ਬਾਰ ਨੇ ਆਪਣੇ ਸ਼ੈੱਡ ਦੇ, ਇੱਕ ਵਾਲਾ ਆਹ ਬਾਰ, ਇੱਕ ਆਪਾਂ ਸਿੱਧੀ ਲਾ ਦਾਂਗੇ ਇਸ ਤਰ੍ਹਾਂ ਹੀ। ਐਵੇਂ ਆਪਾਂ ਨਹੀਂ ਮੁੜਦੇ ਪੈਪ ਤੋਂ, ਇਹ ਸਿੱਧੀ ਆਪਾਂ ਧੁਰ ਸੁੱਧ ਲਾ ਦਾਂਗੇ। ਆਹ ਦੇਖੋ, ਐਸੇ ਤਰ੍ਹਾਂ ਸਾਰੇ ਸ਼ੈੱਡ ਤੇ ਲੱਗ ਜੂ। ਮੱਛਰ ਬਹੁਤ ਹੋ ਗਿਆ, ਮੱਝਾਂ ਨੂੰ ਰਾਤ ਨੂੰ ਖੜਦੀਆਂ ਨਹੀਂ ਹੈਗੀਆਂ। ਆ ਦੇਖੋ, ਇੱਧਰ ਲਾਤੀ ਆਪਾਂ ਨੇ ਮੱਛਰਦਾਨੀ। ਹਨਾ, ਕਿਤੇ ਕਿਤੇ ਇਹਦੇ ਵਿੱਚ ਮੋਰੀਆਂ ਨੇ, ਇੱਕ ਆਹ ਸੀਗੀ, ਇੱਕ ਵਾਲੀ ਉਹ ਸੀਗੀ। ਹੁਣ ਦੇਖ ਲਓ, ਇਹਨੂੰ 5, 6 ਸਾਲ ਹੋ ਗਏ ਕਿ 7 ਜੀ? 7-8 ਸਾਲ ਹੋ ਗਿਆ। ਦੇਖੋ ਮੱਛਰਦਾਨੀ ਨੂੰ, ਪੂਰੀ ਸਮਾਈ ਚ ਰਹੀ ਵੀ ਹੈ। ਇਹ ਆਪਾਂ ਹੁਣ ਡੇਢ ਕੁ ਮਹੀਨਾ ਲਾਵਾਂਗੇ, ਉਸ ਤੋਂ ਬਾਅਦ ਆਪਾਂ ਲਾ ਕੇ ਧੋ ਕੇ ਫਿਰ ਇਹਨੂੰ ਬੋਰੀ ਚ ਪਾ ਕੇ ਇਸੇ ਤਰ੍ਹਾਂ ਫਿਰ ਦਬ ਕੇ ਤੇ ਧਰ ਦਾਂਗੇ। ਆ ਦੇਖੋ, ਊਂ ਤਾਂ ਜੇ ਹੁਣ 2-3 ਸਾਲ ਮਸੀਂ ਕੱਟਦੀ ਆ, ਆਪਣੇ 7 ਸਾਲ ਹੋ ਗਈ ਐਸੇ ਤਰ੍ਹਾਂ ਚੱਲ ਲੱਗੀ ਨੂੰ, ਪੂਰੀ ਸਾਫ਼ ਪਈ ਆ। ਦੇਖੋ, ਇੱਧਰ ਆਪਾਂ ਰੇਹੜੀ ਤੇ ਸਟੂਲ ਦੀ ਸਹਾਇਤਾ ਨਾਲ ਆਪਾਂ ਲਾਈ ਜਾਂਦੇ ਆ।
ਇੰਨਾ ਕੁ ਬਾਰ ਰਹਿ ਗਿਆ ਇਹਦਾ, ਆਪਾਂ ਹੁਣ ਟੰਗ ਦਾਂਗੇ। ਚਲੋ ਜੀ, ਲਓ ਜੀ, ਆਪਾਂ ਮੱਛਰਦਾਨੀ ਟੰਗ ਦਈਏ, ਫਿਰ ਆਪਾਂ ਉਸ ਤੋਂ ਬਾਅਦ ਬਣਾਵਾਂਗੇ ਸਬਜ਼ੀ, ਕਿ ਮੱਛਰਦਾਨੀ ਦਾ ਕੰਮ ਜ਼ਰੂਰੀ ਹੈ। ਪਹਿਲਾਂ ਮੱਝਾਂ ਬਹੁਤ ਬੁਰਾ ਹਾਲ ਹੋ ਰਿਹਾ ਜੀ, ਕਈ ਦਿਨ ਹੋ ਗਏ ਮੱਛਰ ਬਹੁਤ ਜ਼ਿਆਦਾ ਹੋ ਗਿਆ। ਆਪਾਂ ਏਸੀ ਪੱਖੇ ਲਾ ਕੇ ਪੈ ਜਾਂਦੇ ਹਾਂ, ਕੂਲਰ ਲਾ ਕੇ, ਮੱਝਾਂ ਦਾ ਬਾਹਲਾ ਬੁਰਾ ਹਾਲ ਆ, ਟਿਕਦੀਆਂ ਨਹੀਂ ਹੈਗੀਆਂ, ਰਾਤ ਨੂੰ ਖੜੀਆਂ ਰਹਿੰਦੀਆਂ ਨੇ। ਫਿਰ ਆਪਾਂ ਬਣਾਵਾਂਗੇ ਸਬਜ਼ੀ, ਉਸ ਤੋਂ ਬਾਅਦ ਆਪਾਂ ਚੋਵਾਂਗੇ ਧਾਰਾਂ। ਚਲੋ ਪਹਿਲਾਂ ਆਪਾਂ ਮੱਛਰਦਾਨੀ ਦਾ ਕੰਮ ਨਿਬੇੜ ਦਈਏ, ਫਿਰ ਕਰਦੇ ਹਾਂ ਦੂਸਰੇ ਸਾਰੇ ਕੰਮ ਆਪਾਂ। ਮੱਛਰਦਾਨੀ ਵਾਲਾ ਕੰਮ ਬਹੁਤ ਜ਼ਰੂਰੀ ਹੈ ਜੀ। ਆਹ ਦੇਖੋ ਜੀ, ਆਪਣਾ ਅਚਾਰ ਵਾਲਾ ਟੋਆ, ਇੱਥੇ ਪਾਵਾਂਗੇ ਆਪਾਂ ਅਚਾਰ। ਆਹ ਲਿਫਾਫੇ ਲਫੂਫੇ ਸਾਰੇ ਕੱਢ ਦਾਂਗੇ, ਸਾਫ਼ ਕਰ ਦਾਂਗੇ। ਥੋੜ੍ਹਾ ਜਿਹਾ ਟੋਆ ਹੋਰ ਕੱਢ ਲਾਂਗੇ ਆਪਾਂ, ਉਹਦੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜਿੱਦੇ ਆਪਾਂ ਅਚਾਰ ਪਾਇਆ। ਜੀ ਮੱਛਰਦਾਨੀ ਆਪਣੀ ਟੰਗਤੀ, ਥੋੜ੍ਹੀ ਜਿਹੀ ਰਹਿ ਗਈ, ਉਹ ਦੇਖੋ, ਉਹ ਰਹਿ ਗਿਆ ਥੋੜ੍ਹਾ ਜਿਹਾ ਬਾਰ, ਉਹ ਆਪਾਂ ਟੰਗ ਦਾਂਗੇ ਜੀ। ਚਲੋ ਜੀ, ਫਿਰ ਆਪਾਂ ਉਸ ਤੋਂ ਬਾਅਦ ਸਬਜ਼ੀ ਸੁਬਜ਼ੀ ਬਣਾਉਣੇ ਆ। ਚਲੋ ਜੀ, ਮੱਛਰਦਾਨੀ ਆਪਾਂ ਨੇ ਟੰਗਤੀ, ਉਧਰ ਕੰਮ ਆਪਣਾ ਨਿਬੜ ਗਿਆ। ਬਾਹਲੀ ਵੱਡੀ ਟੈਨਸ਼ਨ ਸੀਗੀ, ਟੈਨਸ਼ਨ ਫ੍ਰੀ ਹੋਏ ਆਪਾਂ ਮੱਛਰਦਾਨੀ ਕੰਨੀ ਆ। ਚਲੋ ਜੀ, ਹੁਣ ਆਪਾਂ ਚੀਰਦੇ ਹਾਂ ਪਿਆਜ਼। ਲਓ ਜੀ, ਆਪਾਂ ਪਿਆਜ਼ ਚੀਰ ਦਈਏ, ਸਬਜ਼ੀ ਪਹਿਲਾਂ ਆਪਾਂ ਕੱਟ ਲਈ, ਪਿਆਜ਼ ਚੀਰ ਕੇ ਆਪਾਂ ਸਬਜ਼ੀ ਬਣਾਈਏ। ਚਲੋ ਫਿਰ ਆਪਾਂ ਧਾਰਾਂ ਧੂਰਾਂ ਚੋਵਾਂਗੇ। ਲਓ ਜੀ, ਆਹ ਦੇਖੋ, ਮੱਛਰਦਾਨੀ ਆਪਾਂ ਨੇ ਟੰਗਤੀ, ਇਸ ਤਰ੍ਹਾਂ ਆਪਾਂ ਇਕੱਠੀ ਕਰਤੀ ਤਾਂ। ਲਓ ਜੀ, ਫਿਰ ਆਪਾਂ ਧਾਰਾਂ ਚੋ ਕੇ ਇਹਨੂੰ ਨੀਚੇ ਛੱਡ ਦਾਂਗੇ। ਹੁਣ ਆਪਾਂ ਪਲਾਈ ਜਾਂਦੇ ਹਾਂ ਮੱਝਾਂ ਨੂੰ ਪਾਣੀ। ਆਹ ਦੇਖੋ, ਚਲੋ ਮੱਛਰਦਾਨੀ ਵਾਲਾ ਕੰਮ ਨਿਬੜ ਗਿਆ ਆਪਣਾ। ਆਪਾਂ ਆ ਗਏ ਹੁਣ ਇੱਧਰ, ਆਪਾਂ ਧਰ ਰੱਖੀ ਸਬਜ਼ੀ ਇੱਧਰ। ਚਲੋ, ਆ ਲਓ ਜੀ, ਕੜਾਹੀ 'ਚ ਆਪਾਂ ਪਾਤਾ ਤੇਲ, ਤੇਲ ਗਰਮ ਹੋ ਜਾਣ ਦੋ। ਇੱਧਰ ਆਪਾਂ ਧਰ ਰੱਖਿਆ ਘਿਓ। ਸਵੇਰੇ ਆਪਾਂ ਮਲਾਈ ਰਿੜਕੀ ਸੀਗੀ, ਕੇਰਾਂ ਆਪਾਂ ਗਰਮ ਕਰਕੇ ਨਿਤਿਆਰ ਕੇ ਆਪਾਂ ਇਹਦੇ ਵਿੱਚ ਪੁਣਤਾ ਤੁਸਕ 'ਚ। ਹੁਣ ਆਪਾਂ ਸਾਰਿਆਂ ਨੂੰ ਗਰਮ ਕਰ ਲਾਂਗੇ, ਇਹਦੀ ਲੱਸੀ ਮੱਚ ਜੂਗੀ, ਫਿਰ ਆਪਾਂ ਪੁਣ ਕੇ ਡੱਬੇ 'ਚ ਪਾ ਦਾਂਗੇ। ਇਹ ਆਪਣਾ ਤੇਲ ਗਰਮ ਹੋ ਗਿਆ, ਆਪਾਂ ਪਿਆਜ਼ ਪਾ ਦਈਏ। ਇਹ ਸਰ੍ਹੋਂ ਦਾ ਤੇਲ ਆਪਣਾ ਘਰ ਦਾ ਹੁੰਦਾ ਜੀ, ਆਪਾਂ ਘਰੇ ਘਾਣੀ ਕਢਾਉਣੇ ਆ। ਮੁੱਲ ਆਪਾਂ ਨਹੀਂ ਵਰਤਦੇ ਦੂਸਰਾ, ਨਾ ਆਪਾਂ ਤੇਲ, ਨਾ ਰਿਫਾਈਂਡ, ਨਾ ਸਰ੍ਹੋਂ ਘਿਓ, ਕੁਛ ਨਹੀਂ ਵਰਤਦੇ। ਦੇਸੀ ਘਿਓ ਨਾਲ ਹੀ ਆਪਾਂ ਰੋਟੀ ਰੂਟੀ ਚੋਪੜਦੇ ਹਾਂ। ਦੇਖੋ, ਆਪਣੇ ਖਾਣ ਪੀਣ ਜੋਗਰਾ ਵਾਧੂ ਹੋ ਜਾਂਦੇ। ਤੇ ਘਰ ਦੀ ਸਰ੍ਹੋਂ ਦੇ ਤੇਲ ਦਾ ਆਪਾਂ ਤੜਕਾ ਲਾਉਣੇ ਹੈਗੇ। ਆਪਾਂ ਦੂਸਰਾ ਬਾਜ਼ਾਰੂ ਚੀਜ਼ ਨਹੀਂ ਵਰਤਦੇ ਹੈਗੇ। ਚਲੋ, ਸਬਜ਼ੀ ਆਪਾਂ ਨੇ ਧਰਤੀ। ਆਹ ਦੇਖੋ, ਕੈਂਪਰ 'ਚ ਪਾਣੀ ਆਪਾਂ ਨੇ ਪਾਤਾ। ਹੁਣ ਆਪਾਂ ਇਹਦੇ ਵਿੱਚ ਪਾ ਦਈਏ ਬਰਫ਼, ਫਿਰ ਆਪਾਂ ਚੋਵਾਂਗੇ ਧਾਰਾਂ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।